ਸਮਰਾਲਾ ਰੋਡ ਦੇ ਹੇਠਾਂ, ਪੁਲ ਦੇ ਹੇਠਾਂ ਇੱਥੇ ਨਾ ਅੱਜ ਅ, ਯਾਤਰੀ ਜਿਹੜੇ ਨੇ, ਅ, ਕਹਿੰਦੇ ਲੋਕ ਨੇ ਜਿਹੜੇ ਰਾਹਗੀਰ, ਉਹਨਾਂ ਨੇ ਦੱਸਿਆ ਇੱਕ ਅਰਚਨਾ ਅ, ਐਕਸਪ੍ਰੈਸ ਗੱਡੀ ਹੈ ਜਿਹੜੀ ਦਿੱਲੀ, ਨਵੀਂ ਦਿੱਲੀ ਤੋਂ ਅ, ਜੰਮੂ ਤਵੀ ਜਾ ਰਹੀ ਸੀਗੀ। ਉਹਦਾ ਭਾਵੇਂ Khanna ਰੇਲਵੇ ਸਟੇਸ਼ਨ ਤੋਂ ਕੋਈ ਉਹ ਨਹੀਂ ਹੈਗਾ, ਸਟਾਪੇਜ ਨਹੀਂ ਹੈ। ਅ, ਬਕਾਇਦਾ ਤੌਰ ਤੇ ਬੜੀ ਅ, ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਜਿਹੜੀ ਹੈ ਜਾ ਰਹੀ ਸੀਗੀ। ਉਸ ਗੱਡੀ ਦਾ ਅਚਾਨਕ ਅ, ਜਿਹੜਾ ਇੰਜਨ ਆ ਉਹ ਖੁੱਲ੍ਹ ਗਿਆ। ਖੁੱਲ੍ਹ ਕੇ ਇੰਜਨ ਬਹੁਤ ਦੂਰ ਅੱਗੇ ਚਲੇ ਗਿਆ ਤੇ ਜਦ ਅ, ਜਿਹੜਾ ਡੱਬੇ ਨੇ ਉਹ ਪਿੱਛੇ ਰਹਿ ਗਏ। ਉਹ ਪਿੱਛੇ ਰਹਿਣ ਕਰਕੇ ਇੱਥੇ ਅ, ਰੇਲ ਪੁਲ ਦੇ ਹੇਠਾਂ ਕਿਸੇ ਟਾਈਮ ਵੀ ਕੋਈ ਹਾਦਰਾ ਹਾਦਸਾ ਵੀ ਵਾਪਰ ਸਕਦਾ ਸੀਗਾ, ਕਿਉਂਕਿ ਅ, ਇੱਕ ਤਾਂ ਪੁਲ ਦੇ ਹੇਠਾਂ ਲਾਂਘਾ ਵੀ ਹੈਗਾ, ਕੁਛ ਲੋਕ ਜਿਹੜੇ ਆ ਪੈਦਲ ਲੰਘ ਜਾਂਦੇ ਨੇ ਇੱਥੋਂ। ਤੇ ਦੂਸਰਾ ਉਸ ਅ, ਇਸ ਰੋਡ ਦੇ ਉੱਪਰ ਪਿਛਲੇ ਭਾਵੇਂ ਭਾਵੇਂ ਕਈ ਦਿਨਾਂ ਤੋਂ ਟ੍ਰੇਨਾਂ ਨਹੀਂ ਲੰਘ ਰਹੀਆਂ, ਕਿਉਂਕਿ ਅ, ਆਪਣੇ ਅ, ਜਿਹੜਾ ਸੰਘ ਸਿੱਧੂ ਸਿੰਘੂ ਬਾਰਡਰ ਆ ਅ, ਆਪਣੇ ਰੇਲਵੇ ਅੰਬਾਲੇ ਦੇ ਕੋਲ, ਉੱਥੇ ਜਿਹੜਾ ਕਿਸਾਨਾਂ ਨੇ ਧਰਨਾ ਲਾਇਆ ਹੋਇਆ, ਇਸ ਕਰਕੇ ਗੱਡੀਆਂ ਰੇਲਵੇ ਨੇ ਕੈਂਸਲ ਕਰੀਆਂ ਹੋਈਆਂ ਨੇ। ਇੰਝ ਲੱਗਦਾ ਵੀ ਇਹ ਗੱਡੀ ਆ ਜਿਹੜੀ ਵਾਇਆ ਚੰਡੀਗੜ੍ਹ ਹੋ ਕੇ, ਸਰਹੰਦ ਹੋ ਕੇ ਇੱਧਰੋਂ ਲੰਘ ਰਹੀ ਸੀ ਤੇ ਉਸ ਗੱਡੀ ਦੇ ਅ, ਅੱਜ ਖੰਨਾ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰ ਗਿਆ। ਇੰਝ ਲੱਗਦਾ ਵੀ ਰੇਲਵੇ ਦੀ ਬਹੁਤ ਵੱਡੀ ਇਹ ਜਿਹੜੀ ਗੱਡੀ ਇੰਨੀ ਐਕਸਪ੍ਰੈਸ ਗੱਡੀ ਆ, ਉਸ ਦਾ ਅਚਾਨਕ ਡੱਬਾ ਖੁੱਲ੍ਹ ਜਾਣਾ ਬਹੁਤ ਵੱਡਾ ਹਾਦਸਾ ਹੈ, ਵਾਪਰ ਸਕਦਾ ਸੀਗਾ। ਜੇਕਰ ਜੇਕਰ ਅੱਗੇ ਜਾਂ ਆਲੇ ਦੁਆਲੇ ਉਸ ਟਰੇ ਟਰੈਕ ਟਰੈਕ ਦੇ ਉੱਪਰ ਕੋਈ ਹੋਰ ਗੱਡੀ ਆਉਂਦੀ ਹੁੰਦੀ ਤਾਂ ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀਗਾ। ਉਸ ਅ, ਸਮੇਂ ਦੌਰਾਨ ਘੱਟੋ ਘੱਟ ਇੱਕ ਘੰਟਾ, ਪੌਣਾ ਅੱਧਾ ਪੌਣਾ ਘੰਟਾ ਗੱਡੀ ਹੈ ਜਿਹੜੀ ਇੱਥੇ ਰੁਕੀ ਰਹੀ ਆ ਤੇ ਰੇਲਵੇ ਸਟੇਸ਼ਨ ਤੋਂ ਮੁਲਾਜ਼ਮ ਆਏ ਜਾਂ ਹੋਰ ਆਲੇ ਦੁਆਲੇ ਤੋਂ ਲੋਕਾਂ ਨੇ ਆ ਕੇ ਯਾਤਰੀਆਂ ਨੂੰ ਪਾਣੀ ਵੀ ਪਿਲਾਇਆ। ਯਾਤਰੀ ਬਹੁਤ ਬੇਹਾਲ ਸੀਗੇ, ਯਾਤਰੀਆਂ ਨੂੰ ਪਾਣੀ ਵੀ ਪਿਲਾਇਆ ਗਿਆ ਇੱਥੇ। ਅ, ਇਸ ਇਸ ਲਈ ਅਜਿਹੇ ਜਿਹੜੇ ਹਾਦਸੇ ਨੇ, ਇਹੋ ਜਿਹੇ ਹਾਦਸਿਆਂ ਨੂੰ ਰੋਕਣ ਲਈ ਰੇਲਵੇ ਨੂੰ ਭਵਿੱਖ ਵਿੱਚ ਅ, ਇਹ ਅਜਿਹੀਆਂ ਜਿਹੜੀਆਂ ਦੇਖਣੀਆਂ ਪੈਣੀਆਂ ਨੇ ਭਵਿੱਖ ਦੇ ਵਿੱਚ, ਜਿਹੜੇ ਅਜਿਹੇ ਹਾਦਸੇ ਨਾ ਵਾਪਰਨ ਤਾਂ ਜੋ ਅ, ਹਾਦਸਿਆਂ ਨੂੰ ਰੋਕਿਆ ਜਾ ਸਕੇ। ਮੈਂ ਪਰਮਜੀਤ ਸਿੰਘ ਧੀਮਾਨ, Khanna News Live।
बोल कर वीडियो बनाकर बोल दीजिए, बोलिए।
कहाँ से आए भाई?
बोल कर फेसबुक पे डाल दीजिए।
कहाँ से आई है भाई, कहाँ से?
अर्चना एक्सप्रेस है।
अच्छा, कहाँ से आप बैठे हो?
पटना से।
ठीक, कहाँ जाना था?
लखनऊ से।
ठीक है, क्या होया अब इसके साथ?
इंजन टूट के आगे गया, बोगी रुक गई इधर ही।
ठीक है, ठीक है।
इंजन छोड़।